ਮਾਨਯੋਗ ਡੀਜੀਪੀ ਸ਼੍ਰੀ ਗੌਰਵ ਜਾਦਵ ਜੀ ਆਈਪੀਐਸ ਅਤੇ ਸੁਹੇਲ ਮੀਰ ਜੀ ਆਈਪੀਐਸ ਐਸ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਸਭ ਤੋਂ ਸਸਤੀ ਤੇ ਨਿਰਵਿਘਨ ਬਿਜਲੀ ਸਪਲਾਈ ਕਰਵਾਉਣ ਦਾ ਵਾਅਦਾ ਪੂਰਾ ਕੀਤਾ ਹੈ, ਜਿਸ ਦਾ ਪੰਜਾਬ ਵਾਸੀ ਲਾਭ ਵੀ ਲੈ ਰਹੇ ਨੇ। ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਇਤਿਹਾਸ 'ਚ ਇੱਕ ਨਵੀਂ ਪਰੰਪਰਾ ਸ਼ੁਰੂ ਕੀਤੀ, ਜਦੋਂ ਛੇ ਸੌ ਯੂਨਿਟ ਬਿਜਲੀ ਮੁਫਤ ਕਰਨ ਦਾ ਐਲਾਨ ਕੀਤਾ ਗਿਆ, ਜਿਸ ਦਾ ਪੰਜਾਬ ਦੇ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਇਹੀ ਕਾਰਨ ਹੈ ਕਿ ਪੰਜਾਬੀਆਂ ਨੂੰ ਮੁਫਤ ਬਿਜਲੀ ਗਾਰੰਟੀ ਤਹਿਤ ਕਿ ਨੱਬੇ ਫੀਸਦੀ ਤੋਂ ਵੱਧ ਘਰਾਂ ਦਾ ਬਿੱਲ ਜ਼ੀਰੋ ਆ ਰਿਹਾ ਹੈ।
ਹਾਂਜੀ, ਬਿਜਲੀ ਦਾ ਬਿੱਲ ਬਿਲਕੁਲ ਮਾਫ ਹੋਇਆ। ਜਦ ਦੀ ਆਮ ਸਰਕਾਰ ਆਈ ਹੈ, ਸਾਡੇ ਬਹੁਤ ਜ਼ਿਆਦਾ ਫਾਇਦੇ ਹੋਏ ਹਨ। ਸਾਨੂੰ ਬਿੱਲ ਬਿਲਕੁਲ ਜ਼ੀਰੋ ਹੋ ਗਿਆ ਹੈ।
ਜਦੋਂ ਦੀ ਸਰਕਾਰ ਆਈ, ਸਾਨੂੰ ਬਿੱਲ ਤੋਂ ਮਾਫੀ ਮਿਲ ਗਈ ਕਿ ਚਲੋ ਬਿੱਲ ਮਾਫ ਹੈ, ਹੁਣ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਬਿੱਲ ਦੀ।
ਘੱਟੋ ਘੱਟ ਵੀ ਦੋ ਢਾਈ ਸਾਲ ਤੋਂ ਜਿਹੜੇ ਬਿੱਲ ਹੈਗੇ ਨੇ, ਜ਼ੀਰੋ ਆ ਰਹੇ ਨੇ। ਇਹਦੇ ਨਾਲ ਸਾਨੂੰ ਆਮ ਗਰੀਬਾਂ ਨੂੰ ਬਹੁਤ ਫਾਇਦਾ ਹੋਇਆ ਵੇ। ਜਿਹੜੇ ਚਾਰ ਚਾਰ ਪੈਸੇ ਜੁੜਦੇ ਨੇ, ਉਹਨਾਂ ਦੀ ਹੋਰ ਜ਼ਰੂਰੀ ਕੰਮ ਕਰ ਲੈਂਦੇ ਆ।
ਬਿੱਲ ਸਰ ਪਹਿਲੇ ਤੇ ਆਉਂਦਾ ਸੀ, ਤੇ ਹੁਣ ਜਦੋਂ ਦੀ ਭਗਵੰਤ ਮਾਨ ਸਰਕਾਰ ਆ, ਉਦੋਂ ਦਾ ਜ਼ੀਰੋ ਪਰਸੈਂਟ ਹੀ ਆਉਂਦਾ ਤਕਰੀਬਨ। ਛੇ ਸੌ ਯੂਨਿਟ ਤੇ ਮਾਫ ਕੀਤੀ ਹੋਈ ਬਿੱਲ ਬਿਜਲੀ, ਉਹਦੇ ਨਾਲ ਕਾਫੀ ਫਾਇਦਾ ਸਾਨੂੰ।
ਪਹਿਲੀਆਂ ਸਰਕਾਰਾਂ ਸਮੇਂ ਕਿੰਨਾ ਕੁ ਬਿੱਲ ਆ ਜਾਂਦਾ?
ਉਦੋਂ ਬਿੱਲ ਆ ਜਾਂਦਾ ਸੀ ਕਾਫੀ, ਉਦੋਂ ਮਤਲਬ ਉਦੋਂ ਥੋੜ੍ਹੀ ਯੂਨਿਟ ਮਾਫ ਸੀ ਤੇ ਬਿੱਲ ਕਾਫੀ ਆਉਂਦਾ। ਹੁਣ ਸਹੂਲਤ ਹੈ ਕਾਫੀ ਸਾਨੂੰ।
ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ।
ਜਿਸ ਤੋਂ ਬਾਅਦ ਲੋਕ ਪੰਜਾਬ ਸਰਕਾਰ ਦਾ ਧੰਨਵਾਦ ਕਰ ਰਹੇ ਨੇ।
ਐਸਪੀ ਪਠਾਨਕੋਟ, ਜਿਨ੍ਹਾਂ ਦੇ ਹੁਕਮਾਂ 'ਤੇ ਅਸੀਂ ਜਿਹੜਾ ਬਾਰਡਰ ਨੂੰ ਪੂਰਾ ਸਿਕਿਉਰ ਕੀਤਾ ਗਿਆ ਹੈ। ਜਿਹੜਾ ਬਾਰਡਰ ਦੇ ਉੱਤੇ ਆ, ਨਾਕੇ ਤੇ ਗਸ਼ਤਾਂ ਦੇ ਨਾਲ ਅਸੀਂ ਉਹਨੂੰ ਕਵਰ ਕੀਤਾ ਹੋਇਆ, ਤਾਂ ਜੋ ਸਾਡਾ ਜਿਹੜਾ ਬਾਰਡਰ ਪੂਰਾ ਬਾਰਡਰ ਏਰੀਆ ਪੂਰਾ ਸਿਕਿਉਰ ਰਹੇ। ਇਸੇ ਤਰ੍ਹਾਂ ਜਿਹੜਾ ਬਾਰਡਰ 'ਤੇ ਅਸੀਂ ਸੀਸੀਟੀਵੀ ਕੈਮਰੇ ਵੀ ਲਗਵਾਏ ਹਨ ਅਤੇ ਹੋਰ ਵੀ ਕੈਮਰੇ ਲੱਗ ਰਹੇ ਹਨ, ਜਿਸ ਦੇ ਨਾਲ ਸਾਨੂੰ ਕੋਈ ਸ਼ੱਕੀ ਵਿਅਕਤੀਆਂ ਦਾ ਪਤਾ ਲੱਗਦਾ ਰਹੇਗਾ। ਜੇਕਰ ਕੋਈ ਸ਼ੱਕੀ ਵਿਅਕਤੀ ਸਾਡੇ ਏਰੀਏ ਵਿੱਚ ਦਾਖਲ ਹੁੰਦੇ ਹਨ ਤਾਂ ਉਹਨਾਂ ਦੀ ਸਾਨੂੰ ਜਿਹੜੀ ਆਪਣਾ ਸੂਚਨਾ ਉਹ ਮਿਲ ਜਾਵੇਗੀ। ਇਸੇ ਤਰ੍ਹਾਂ ਅਸੀਂ ਹੋਰ ਵੀ ਬਹੁਤ ਸਾਰੇ ਕੈਮਰੇ ਲਵਾ ਰਹੇ ਹਾਂ। ਇਸੇ ਤਰ੍ਹਾਂ ਬਾਰਡਰ ਬੈਲਟ ਨੂੰ ਲੈ ਕੇ ਅਸੀਂ ਕਾਫੀ ਸੁਚੇਤ ਹਾਂ। ਸਾਡੀ ਪੰਜਾਬ ਪੁਲਿਸ ਅਤੇ ਬੀ ਐਸ ਐਫ ਨਾਲ ਪੂਰਾ ਸਾਡਾ ਤਾਲਮੇਲ ਹੈ ਅਤੇ ਮਾਨਯੋਗ ਐਸ ਐਸ ਪੀ ਸੁਹੇਲ ਮੀਰ ਜੀ, ਸ਼੍ਰੀ ਸੁਹੇਲ ਮੀਰ ਆਈ ਪੀ ਐਸ, ਉਹਨਾਂ ਦੇ ਹੁਕਮਾਂ 'ਤੇ ਡੇਲੀ ਕੋਈ ਨਾ ਕੋਈ ਸਰਚ ਵੀ ਹੁੰਦੀ ਰਹਿੰਦੀ ਹੈ ਅਤੇ ਅਸੀਂ ਜਿਹੜਾ ਬਾਰਡਰ ਨੂੰ ਸਿਕਿਉਰ ਰੱਖਣ ਲਈ ਪੂਰੇ ਵਚਨਬੱਧ ਹਾਂ।
ਜਿਹੜੇ ਬਾਰਡਰ ਤੋਂ ਲਿੰਕ ਰੋਡ ਆ ਰਹੇ ਹੈ ਪਠਾਨਕੋਟ, ਉੱਥੇ ਕੈਮਰੇ ਲਾਏ ਗਏ?
ਜਿਹੜੇ ਜੇ ਐਂਡ ਕੇ ਤੋਂ ਲਿੰਕ ਰੋਡ ਆਏ, ਉਹਨਾਂ 'ਤੇ ਪਹਿਲਾਂ ਹੀ ਪਹਿਲਾਂ ਵੀ ਕੈਮਰੇ ਲੱਗੇ ਹੋਏ ਹਨ, ਉੱਥੇ ਨਾਕੇ ਵੀ ਲੱਗੇ ਹੋਏ ਹਨ ਅਤੇ ਹੁਣ ਵੀ ਅਸੀਂ ਜਿਹੜੇ ਹੋਰ ਉੱਥੇ ਕੈਮਰੇ ਲਗਵਾ ਰਹੇ ਹਾਂ ਅਤੇ ਹੋਰ ਵੀ ਜੇਕਰ ਸਾਨੂੰ ਜ਼ਰੂਰਤ ਪਵੇਗੀ ਤਾਂ ਉਹਨਾਂ ਲਿੰਕ ਰੋਡਾਂ 'ਤੇ ਉਹਨਾਂ 'ਤੇ ਅਸੀਂ ਕੈਮਰੇ ਲਵਾਵਾਂਗੇ, ਤਾਂ ਜੋ ਕੋਈ ਸ਼ੱਕੀ ਵਿਅਕਤੀ ਸਾਡੇ ਏਰੀਏ ਵਿੱਚ ਦਾਖਲ ਨਾ ਹੋ ਸਕੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।